ਇਹ ਇਤਿਹਾਸਕ ਪਲ ਬਹੁਤ ਕਿਸਮਤ ਨਾਲ ਸਾਡੇ ਸਾਰਿਆਂ ਦੇ ਜੀਵਨ ਵਿੱਚ ਆਇਆ ਹੈ। ਜੈ ਰਾਮ ਨਾਮ ਹੈ ਰਾਮ ਰਾਮ। ਮੈਂ 140 ਕਰੋੜ ਦੇਸ਼ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਤੁਸੀਂ 2 ਜਨਵਰੀ ਨੂੰ ਜਦ ਅਯੁੱਧਿਆ ਵਿੱਚ ਪ੍ਰਭੂ ਰਾਮ ਵਿਰਾਜਮਾਨ ਹੋਣ ਆਪਣੇ ਘਰਾਂ ਵਿੱਚ ਵੀ ਸ਼੍ਰੀ ਰਾਮ ਜੋਤੀ ਜਗਾਓ। ਦੀਵਾਲੀ ਮਨਾਓ। 22 ਜਨਵਰੀ ਦੀ ਸ਼ਾਮ ਪੂਰੇ ਹਿੰਦੁਸਤਾਨ ਵਿੱਚ ਚਮਕ ਚਮਕ ਹੋਣੀ ਚਾਹੀਦੀ ਹੈ। ਹਰ ਕਿਸੇ ਦੀ ਇੱਛਾ ਹੈ ਕਿ 22 ਜਨਵਰੀ ਨੂੰ ਹੋਣ ਵਾਲੇ ਸਮਾਗਮ ਦਾ ਗਵਾ ਬਣਨ ਲਈ ਉਹ ਖੁਦ ਅਯੁੱਧਿਆ ਪਹੁੰਚਣਾ ਪਰ ਮੇਰੀ ਬੇਨਤੀ ਇਹ ਹੈ ਕਿ 22 ਜਨਵਰੀ ਨੂੰ ਇੱਕ ਵਾਰ ਵਿਧੀਪੂਰਵਕ ਪ੍ਰੋਗਰਾਮ ਕੋ ਜਾਣ ਮਗਰ 23 ਤਰੀਕ ਦੇ ਬਾਅਦ ਆਪਣੀ ਸੁਵਿਧਾ ਦੇ ਮੁਤਾਬਕ ਉਹ ਅਯੁੱਧਿਆ ਆਓ ਅਯੁੱਧਿਆ ਆਉਣ ਦਾ ਮਨ ਹੋ 22 ਜਨਵਰੀ ਨੂੰ ਨਾ ਬਣਾਓ ਪ੍ਰਭੂ ਰਾਮ ਜੀ ਨੂੰ ਤਕਲੀਫ ਹੋਵੇ ਅਜੇ ਹਾਂ ਅਸੀਂ ਭਗਤ ਕਦੇ ਨਹੀਂ ਕਰ ਸਕਦੇ ਸਾਡੇ 500 ਸਾਲ ਇੰਤਜ਼ਾਰ ਕੀਤਾ ਹੈ ਕੁਝ ਦਿਨ ਹੋਰ ਇੰਤਜ਼ਾਰ ਕਰੀਏ